ਚੱਲ ਬਹੁਤ ਵਧੀਆ ਪਿੰਡ ਆ ਯਾਰ ਆਪਣਾ, ਸੋਹਣਾ ਕੰਮ ਚੱਲੀ ਜਾਂਦਾ ਵਧੀਆ, ਸਾਰੇ ਬੰਦੇ ਆਪੋ ਆਪਣੀ ਕੰਮੀ ਧੰਦੀ ਲੱਗੇ ਵੇ।
ਹੋਰ ਮੁੰਡਾ ਕਿਵੇਂ ਆ?
ਠੀਕ ਆ ਠੀਕ ਆ।
ਹੋਰ ਜੀ
ਹਾਂ ਠੀਕ ਆ ਠੀਕ ਆ ਪੁੱਤਰਾ, ਕਿਵੇਂ ਆ?
ਇਹ ਬਾਈ
ਹੈ ਵਾ, ਹੋਰ ਸੁਣਾ ਕਿਵੇਂ ਆ?
ਵਧੀਆ ਜੀ, ਵਧੀਆ। ਆਪਣੇ ਨਾ ਇੱਕ ਕਹਿੰਦਾ ਹੁੰਦਾ ਵੈਲੀ ਉੱਠਿਆ ਆਪਣੇ ਹੁਣ,
ਅੱਛਾ,
ਤੇ ਉਹਦਾ ਹੱਲ ਕਰਨਾ ਪੈਣਾ ਆਪਾਂ ਨੂੰ।
ਕੋਈ ਗੱਲ ਨਹੀਂ, ਆਪਾਂ ਚੱਕ ਦਾਂਗੇ ਫੱਟੇ।
ਉਹ ਲ- ਆਪਾਂ ਨਾ ਬੋਲਣਾ ਨਹੀਂ, ਲੜਨਾ ਨਹੀਂ ਕਿਸੇ ਨਾਲ, ਆਪਾਂ ਸਮੱਸਿਆ ਨਾਲ ਕੋਈ ਮਸਲਾ ਹੱਲ ਕਰਾਂਗੇ, ਆਪਾਂ ਹੱਲ ਕੱਢਾਂਗੇ ਉਹਦਾ, ਠੀਕ ਆ?
ਕੋਈ ਨਾ, ਇਹ ਹੁੰਦਾ
ਬੋਲਿਓ ਨਾ ਕਿਸੇ ਨਾਲ ਐਵੇਂ, ਕੌਣ ਨਹੀਂ ਕੁੱਟੀ ਦਾ ਹੁੰਦਾ।
ਉਹ ਨਹੀਂ, ਉਹ ਉਹਦੀ ਆਦਤ ਹੀ ਬਹੁਤ ਚੱਕੀ ਆਪਣੇ ਪਿੰਡ 'ਚ,
ਚੱਲ ਕੋਈ ਨਹੀਂ ਪਤਾ, ਆਪਾਂ ਗੱਲ ਕਰ ਲਾਂਗੇ ਢੰਗ ਤਰੀਕੇ ਨਾਲ ਉਹਦੇ ਨਾਲ, ਕੋਈ ਬੈਠ ਕੇ ਉਹ ਜੇ ਸਮਝੌਤਾ ਕਰਾਂਗੇ ਕੋਈ ਆਪਾਂ।
ਨਹੀਂ ਐ।
ਸਮਝੌਤੇ ਵਾਲਾ ਨੀ ਨਾ ਉਹ।
ਸਮਝੌਤਾ ਕੋਈ ਨਹੀਂ, ਫਿਰ ਵੇਖਾਂਗੇ ਨਾ ਆਪਾਂ ਕੀ ਬਣਦਾ ਫਿਰ, ਜੋ ਜਿਹਾ ਹੋਇਆ ਤੇ ਚੱਲ ਕੋਈ ਨਹੀਂ, ਫਿਰ ਆਪਾਂ ਬੰਦੇ ਇਕੱਠੇ ਕਰਾਂਗੇ ਚਾਰ ਤੇ ਕੋਈ ਗੱਲਬਾਤ ਕਰ ਲਾਂਗੇ ਆਪਾਂ, ਸਮਝ ਗਏ ਕਿ ਨਹੀਂ?
ਬਾਈ ਆਪਾਂ ਨੂੰ ਫੋਨ ਆਉਂਦਾ ਯਾਰ ਰੋਂਗ ਨੰਬਰ ਤੋਂ, ਬਹੁਤ ਰੋਂਗ ਨੰਬਰ ਆਉਂਦਾ ਯਾਰ।
ਠੀਕ ਆ।
ਆ ਹੀ ਗਿਆ ਲੈ।
ਬਾਬੇ ਚੱਕ ਹੁਣ ਗੱਲ ਕਰ।
ਹੈਲੋ, ਹਾਂ ਬਾਈ, ਹਾਂ ਕੌਣ ਆ ਬਾਈ? ਐ ਸਿਰ ਖਾਦਾ ਭਾਈ ਨੂੰ, ਪੌਣਾ ਘੰਟਾ ਹੋ ਗਿਆ ਫੋਨ ਲਾਈ ਜਾਂਦੇ ਨੂੰ ਤੈਨੂੰ। ਸਹੀ ਗੱਲ ਆ ਯਾਰ, ਬਹੁਤ ਤੁਹਾਡੇ ਵਰਗੇ ਫੁੱਦੂ ਤੇਰੇ ਫਿਰਦੇ ਆ।
ਹਾਂ ਹਾਂ ਬੰਦੇ ਮਾਮਾ ਜੀ,
ਹਾਂ, ਬਹੁਤ ਵੇਖੇ ਮੈਂ ਫੁੱਦੂ ਤੁਹਾਡੇ ਵਰਗੇ।
ਹਾਂ ਚੱਲ ਕੋਈ ਨਹੀਂ,
ਹਾਂ ਇਹ ਬੰਦੇ ਮਾਮਾ ਜੀ।
ਪੌਣਾ ਘੰਟਾ ਹੋ ਗਿਆ ਸਿਰ ਖਾਈ ਜਾਂਦਾ ਤੂੰ।
ਕੋਈ ਨਹੀਂ, ਫਿਰ ਆਪਾਂ ਪੁੱਛ ਲਾਂਗੇ ਇਹਨਾਂ ਨੂੰ।
ਗੱਲ ਸੁਣੋ ਮੁੰਡਿਓ, ਹੱਲ ਤਾਂ ਕਰਨਾ ਪੈਣਾ ਆਪਾਂ ਨੂੰ।
ਗੱਲ ਹੋਆ ਪੁੱਤ, ਲੜਨਾ ਨਹੀਂ ਕਿਸੇ ਨਾਲ, ਆਪਾਂ ਆਪਾਂ ਆਪਦਾ ਢੰਗ ਤਰੀਕੇ ਨਾਲ ਗੱਲ ਕਰਾਂਗੇ।
ਉਹ ਨਹੀਂ, ਉਹ ਫੁੱਦੂ ਕਹਿ ਗਿਆ ਹੁਣ ਬੰਦਾ।
ਸਿਆਣ ਉਹ ਸਿਆਣੇ ਬੰਦੇ ਵਿੱਚ ਪਾ ਕੇ ਨਾ ਕਿਸੇ ਸੰਭਲ ਨਾਲ ਗੱਲ ਕਰਾਂਗੇ, ਆਪਾਂ ਲੜਨਾ ਨਹੀਂ ਕਿਸੇ ਨਾਲ, ਆਪਣਾ ਪਿੰਡ ਦਾ ਮਸਲਾ, ਅਗਲਾ ਆਪਾਂ ਨੂੰ ਮਾੜੇ
ਨਹੀਂ, ਕੋਈ ਹੱਲ ਤਾਂ ਕਰਨਾ ਪੈਣਾ ਫਿਰ ਇਹਨਾਂ ਦਾ।
ਤਾਂ ਕਰਨਾ ਪੈਣਾ ਬਈ, ਕੋਈ ਫੁੱਦੂ ਕਹਿ ਕੇ ਗਿਆ ਉਹ।
ਕਹੂਗਾ। ਚੱਲ ਕੋਈ ਨਹੀਂ ਪੁੱਤ, ਆਪਾਂ ਕਰਦੇ ਆਂ ਗੱਲ, ਆਪਾਂ ਕਿਸੇ ਨਾਲ ਲੜਨਾ ਨਹੀਂ।
ਆਏ ਨਹੀਂ ਗੱਲ ਹੋਣੀ, ਇਹ ਤੂੰ ਬਹਿ ਕੇ ਵਾਲੀ ਗੱਲ ਨਹੀਂ ਹੋਣੀ, ਇਹ ਇੱਕ ਪਾਸ ਹੋਊਗਾ ਫਿਰ।
ਬਹਿ ਗਏ ਨਹੀਂ ਇਹ।
ਕੋਈ ਨਹੀਂ, ਬੰਦੇ ਆਪਾਂ ਇਕੱਠੇ ਕਰਾਂਗੇ ਸਿਆਣੇ, ਹੋਰ ਨਾਲ ਚਾਰ ਜੋੜਾਂਗੇ ਤੇ ਆਪਾਂ ਕੋਈ ਮਸਲਾ। ਮੈਂ ਤਾਂ ਆਵਾਂ ਖੇਤ ਗੇੜਾ ਮਾਰਾਂ ਮਾੜਾ ਜਿਹਾ ਕਣਕ ਨੂੰ, ਠੀਕ ਆ?
ਠੀਕ ਆ।
ਤੇ ਤੁਸੀਂ ਆਪਦਾ ਕਰੋ ਗੱਲਾਂ ਬਾਤਾਂ ਤੇ ਐਵੇਂ ਨਾ ਕਿਸੇ ਨਾਲ ਬੋਲਿਓ, ਚੱਲੋ ਠੀਕ ਆ।
ਹਾਂ ਹਾਂ, ਬਣਾਉਣਾ ਸਾਲਾ ਤੈਨੂੰ ਵੀ, ਕੋਈ ਨਹੀਂ ਕਰਦੇ ਤੇਰਾ ਹੱਲ।
ਹਾਂ ਬੱਬੇ ਕਰਦੇ ਕੋਈ ਨਹੀਂ, ਆਪਾਂ ਇਹਦਾ ਹੀਲਾ ਆਪਾਂ ਵੀ ਦਿਖਾਉਂਦੇ ਆਪਦੇ ਇਹਨਾਂ ਨੂੰ ਬਦਮਾਸ਼ੀ।
ਹਾਂ ਕਰਨੀ ਮੈਂ।
ਗੇੜਾ ਮਾਰਨ ਉਹ ਤਾਂ ਆਪਾਂ ਦਿੱਤਾ ਭੇਜ।
ਆਪਾਂ ਇਹਨਾਂ ਦਾ ਮਗਰਾ ਨਾ ਕਰ ਗਏ ਹੁਣ,
ਗੱਲ ਤਾਂ ਤੇਰੀ ਸਹੀ ਆ, ਪਤਾ ਲੱਗ
ਤੇ ਜੱਗੂ ਬਦਮਾਸ਼ ਨੂੰ ਫੋਨ ਲਾ ਕੇ ਮੈਂ ਕਹਿੰਦਾ।
ਪਤਾ ਲੱਗ ਜੂਗਾ।
ਜੱਗੂ, ਜੱਗੂ ਨੂੰ ਵੀ ਲਾ ਲਓ ਹੁਣ, ਬੰਦੇ ਵੱਧ ਚੰਗੇ ਹੁੰਦੇ ਆ।
ਹਾਂ
ਚਲੋ ਫਿਰ ਚਲੋ ਪਤਾ ਕਰਕੇ ਤੂੰ ਲਾ ਜੱਗੂ ਨੂੰ ਫੋਨ, ਉਹਨੂੰ ਸੱਦ।
ਬਈ ਜੱਗੂ ਆਪਣਾ ਰੌਲਾ ਪੈ ਗਿਆ ਮੜੇ ਆਉਂਗਾ।
ਹੈਲੋ ਵੀ, ਕਿੱਥੇ ਆ ਗਏ ਵਾ? ਦੋ ਮਿੰਟ ਆ ਜੀ। ਚੱਲੇ ਜੀ ਆਪਣਾ ਬਣਾ ਕਰੇ, ਰੋਲਾ ਪੈ ਗਿਆ ਆਪਣਾ।
ਹਲੋ ਆਦਮੀ
ਚੱਲ ਫਿਰ ਮਾਰ ਕੇ ਕਿੱਥੇ ਦੀ।
ਬਈ ਜੱਗੂ ਨੂੰ ਫੋਨ ਲਾਤਾ, ਉਹ ਆਉਂਦਾ ਪਿਆ। ਹਲ
ਰੁਕ ਜਾਓ ਫਿਰ, ਜੱਗੂ ਨੂੰ ਉਡੀਕ ਲਈ ਜੱਗੂ ਨੂੰ।
ਬਈ, ਹੁਣ ਆਪਣਾ ਕੰਮ ਵੀ ਸੌਖਾ ਹੋ ਜਾਊਗਾ ਤੇ ਹਨੇਰਾ ਵੀ ਹੋ ਗਿਆ ਤੇ ਕੰਮ ਵੀ ਸੌਖਾ ਹੋ ਜੂ ਹੁਣ ਆਪਣਾ।
ਇਹ ਵੀ ਗੱਲ ਸਹੀ ਆ। ਬਸ ਠੀਕ ਆ, ਆ ਜਾਂਦੇ ਜੱਗੂ ਨੂੰ, ਜੱਗੂ ਵੀ ਆ ਜਾਊਗਾ।
ਡੀਕ ਲੈਣੀ ਉਹਨੂੰ ਫਿਰ।
ਵੇ ਕਰ ਲਾਂਗੇ ਉਹਨਾਂ ਦਾ ਆਪਾਂ ਹੀਲਾ ਵਸੀਲਾ।
ਉਹ ਹਨੇਰਾ ਹੋਈ ਜਾਂਦਾ, ਕੋਈ ਨੀ, ਹੀਲਾ ਤਾਂ ਉਹਨਾਂ ਨਾਲ ਕਰਾਂਗੇ ਫੋਨ ਵਾਲਾ ਦਾ ਜ਼ਰੂਰ ਆਪਾਂ।
ਕੋਈ ਨਹੀਂ ਕੋਈ ਨਹੀਂ ਯਾਰ।
ਹਾਂ, ਉਹਦਾ ਨੰਬਰ ਆਪਾਂ ਕਢਾਵਾਂਗੇ।
ਹਾਂ ਯਾਰ,
ਉਹਦੀ ਵੀ ਕਹਤਾ ਕੋਈ ਯਾਰ ਆਪਣਾ ਹੀਰਾ ਕੁਛ ਦੱਸ।
ਗੌਂਡਰ ਆਪਾਂ ਵੀ
ਆਪਾਂ ਕਰ ਦਾਂਗੇ ਚਿੰਗਾੜੇ, ਗੱਲ ਕਿਹੜੀ ਕਰਦੀ, ਵੱਢ ਦਾਂਗੇ ਵੱਢ
ਯਾਰ। ਬਈ ਮੈਂ ਤੇਰੇ ਨਾਲ, ਆਪਾਂ ਡਰਦੇ ਯਾਰ।
ਕਰਦੇ ਵੱਢ ਦਾਂਗੇ, ਟੋਟੇ ਕਰ ਦਾਂਗੇ।
ਉਹ ਆ ਗਏ ਜੱਗੂ ਹੋਣੀ।
ਹਾਂ ਉਹਦੇ ਭਰਾ।
ਉਹ ਠੀਕ ਆ, ਹੋਰ ਜੱਗੂ
ਕੀ ਹਾਲ ਵੱਡੇ ਭਰਾ? ਕੀ ਕੀ ਰੌਲਾ ਪੈ ਗਿਆ, ਦੱਸੀ ਮੈਨੂੰ ਮਾੜਾ।
ਕੋਈ ਨਾ ਯਾਰ, ਬੰਦੇ ਦਬਾਉਂਦੇ ਆ।
ਖੰਡਾ ਖੰਡਾ ਕਿੱਥੇ ਆਪਣਾ? ਆਇਓ ਚੱਲੀਏ।
ਕਿਹੜੇ ਆ? ਆਜੋ।
ਆਇਓ ਫਿਰ।
ਚੱਲ ਆ ਜੀ।
ਮੋਟਰਸਾਈਕਲ।
ਆ ਜਾ ਬਾਬੇ ਦੇ ਬਹਿਨੇ ਦਸ ਮਿੰਟ।
ਕੋਈ ਨਹੀਂ ਬੈਠੇ ਆ,
ਰੋਟੀ ਟੱਕ ਦਾ ਟਾਈਮ ਹੋ ਜਾਣਾ। ਨਹੀਂ, ਆਪਾਂ ਚੱਲਦੇ ਕੋਈ ਬਹਿ ਕੇ ਦਸ ਮਿੰਟ।
ਯਾਰ ਉਹ ਤਾਂ ਆਪਣਾ ਹੀ ਬੰਦਾ ਲੱਗਦਾ ਬੈਠਾ ਯਾਰ।
ਹਾਂ ਹਾਂ, ਉਹ ਤਾਇਆ ਬਸੰਤ ਆ ਯਾਰ, ਕਿਹੜੀ ਗੱਲ ਕਰਤੀ ਯਾਰ।
ਹਾਂ ਹਾਂ, ਆਪਣਾ ਹੀ।
ਆਪਣਾ ਬੰਦਾ ਯਾਰ। ਸਤਿ ਸ਼੍ਰੀ ਅਕਾਲ ਜੀ ਤਾਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਜੀ, ਤੁਸੀਂ ਦੱਸੋ ਕਿਵੇਂ ਆ?
ਖੰਡੇ ਖੰਡੇ ਕਿੱਥੇ ਆ?
ਖੰਡੇ ਦੀ ਨੀ ਕੋਈ ਗੱਲ ਕੀ, ਆਪਾਂ ਕਿਹਾ ਉਹਨਾਂ ਨੇ ਆਪਾਂ ਨੂੰ ਫੁੱਦੂ ਕਿਹਾ ਸੀ, ਆਪਾਂ ਉਹੀ ਪੁੱਛਣਾ। ਜੇ ਖੰਡੇ ਦੀ ਗੱਲ ਆਪਾਂ ਉਹੀ ਪੁੱਛਣਾ ਕੋਈ ਨਾ।
ਪੁੱਛ ਨਹੀਂ ਅੱਜ ਇਹਨਾਂ ਨਾਲ ਹੀ ਕਰ ਲੈਣਾ ਇੱਕ ਪਾਸਾ। ਆਈ ਆ ਬੰਦੇ ਗਏ।
ਹਾਂ ਹਾਂ, ਅੰਦਰ ਵੜੇ ਹੀ।
ਕਰ ਲੈਣੇ ਗੱਲ।
ਇਹੀ ਆ ਬੰਦੇ ਅੰਦਰ ਵੜੇ।
ਹੋਰ ਫਿਰ ਤਗੜੇ ਆ ਪੁੱਤਰੋ?
ਹਾਂਜੀ ਹਾਂਜੀ ਵਧੀਆ ਤਾਇਆ ਜੀ।
ਵਧੀਆ ਤਾਇਆ ਜੀ, ਵਧੀਆ।
ਆਰ ਮਾਲ ਜਿਹਾ ਬੰਨ ਕੇ ਤੂੰ ਛੋਰਾ ਬਹੁਤ ਬਦਮਾਸ਼ ਲੱਗਦਾ ਤੂੰ।
ਤੂੰ ਜਾਣਦਾ ਨਹੀਂ ਤਾਇਆ ਮੈਨੂੰ, ਮੈਂ ਜਿੱਥੇ ਪੈਰ ਦਾ ਧਰਤੀਆਂ ਐ ਟਕ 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 ਪਾੜ ਜਾਂਦੀ ਧਰਤੀ, ਹੋਰ ਦੱਸ ਯਾਰ।
ਪੁੱਤ, ਬਦਮਾਸ਼ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ, ਜਿਹੜੇ ਹਿਸਾਬ ਨਾਲ ਤੁਸੀਂ ਬਣਦੇ ਆ।
ਤਾਇਆ ਪੱਚੀ ਦਾ ਮੇਰੇ ਤੇ ਪਾਸੇ ਚੱਲਦੇ, ਤੂੰ ਕਿਹੜੀਆਂ ਗੱਲਾਂ ਕਰਦਾ?
ਪੁੱਤ, ਬੱਚੀ ਚੱਲਦੇ ਹੋਣਗੇ, ਪਰ ਇਹਨਾਂ ਕੰਮਾਂ 'ਚ ਹੈ ਕੀ ਆ?
ਚੜਾਈ ਚਾਚਾ ਤਾਇਆ ਮੇਰੀ ਬਹੁਤ ਆ।
ਲੜਨਗੇ। ਕਣਕ ਤਾਂ ਯਾਰ ਐਤਕੀ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ ਬਹੁਤ ਸੋਹਣੀ ਆ, ਪ੍ਰਮਾਤਮਾ ਦੀ ਕਿਰਪਾ, ਰੰਗ ਲੱਗੇ ਪਏ ਆ। ਵਧੀਆ, ਚੱਲ ਪ੍ਰਮਾਤਮਾ ਕੁੱਲ ਨੂੰ ਰਹਿੰਦਾ ਤਾਂ।
ਚਾਚਾ ਆਪਣੇ ਸਿੰਧੂ ਨਾਲ ਲੜਨ ਚੱਲੇ ਉਹਨਾਂ।
ਕਿੱਥੇ ਆ?
ਆ ਇੱਥੇ ਹੀ ਆ ਤੇ
ਉਹ ਚੱਲ ਓਏ, ਉਹਨਾਂ ਨੂੰ ਰੋਕ ਕੇ ਚਲੋ, ਭੱਜੋ ਭੱਜੋ ਭੱਜੋ, ਚੱਲ ਦੱਸ ਕਿੱਥੇ ਗਿਆ।
ਬਾਈ ਜੱਗੋ ਬੈਠੇ ਹੋਏ।
ਤੂੰ ਨਾ ਕਰ ਲੈਣਾ ਹੱਲ ਕਿਹੜੇ ਆ?
ਕੱਢਣਾ ਅੱਜ ਕੰਡਾ ਇਹਨਾਂ ਦਾ।
ਓਏ ਆਹ ਕੌਣ ਤੇਰੇ ਹੁੰਦੇ ਆ?
ਤੂੰ ਮੈਨੂੰ ਬੋਰਡ ਕੋਲ ਬੈਠਣ ਨੂੰ ਫੁੱਦੂ ਆ ਕੇ ਆਏ
ਹੈਗੇ ਐ ਸੀ।
ਮੈਂ ਗੱਲ ਸੁਣ, ਜਿੰਨਾ ਗੱਲ ਹੋਈ ਇਹ ਫੋਨ ਤੇ ਗੱਲ ਕਰ
ਤੂੰ ਤਾਂ ਤੂੰ ਹੱਥ ਨਾਲ ਵੀ ਸਾਡੇ
ਬਾਈ।
ਆ ਗਿਆ ਆ ਗਿਆ ਆ ਗਿਆ ਮੈਂ ਆ ਗਿਆ ਆ ਗਿਆ ਮੈਂ ਆ ਗਿਆ ਕੋਈ ਓਏ, ਉਹ ਕੀ ਗੱਲ ਹੋ ਗਈ ਪੁੱਤ?
ਨਹੀਂ ਯਾਰ। ਉਹ ਯਾਰ
ਮੇਰੀ ਗੱਲ
ਓਏ।
ਗੱਲਬਾਤ ਆ ਤੁਹਾਡੀ, ਸਵੇਰੇ ਬੰਦੇ ਆਪਾਂ ਇਕੱਠੇ ਕਰਕੇ, ਪੰਚਾਇਤ ਇਕੱਠੀ ਕਰਕੇ ਤੇ ਬਾਈ ਨਵੇੜ ਲਾਂਗੇ ਖਾਲਸਾ ਜੀ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ।
ਤੂੰ ਆਪਣੇ ਆ ਵੀ ਮੁੰਡੇ ਆਪਣੀ ਹੈ, ਇਹ ਵੀ ਆਪਣੀ ਹੈ।
ਕੋਈ ਗੱਲ ਨਹੀਂ ਜੀ।
ਠੀਕ ਹੈ ਕਿ ਨਹੀਂ?
ਇਹ ਬਾਈ ਖਾ
ਓਏ ਇੱਕ ਮਿੰਟ ਮੇਰੀ ਗੱਲ ਸੁਣ।
ਕੋਈ ਗੱਲ ਨਹੀਂ ਪੁੱਤਰੋ, ਜਦੋਂ ਆਪਣੇ
ਉਹ ਕੋਈ ਗੱਲ ਨਹੀਂ, ਆਪਾਂ ਮਸਲਾ ਹੱਲ ਕਰਾਂਗੇ।
ਬਾਈ ਫੋਨ ਤੇ ਗੱਲ ਕਰਦੇ।
ਓਏ ਚੱਲ ਕੋਈ ਨੀ, ਫੋਨ ਤੇ ਗੱਲ ਕਰਦੇ, ਕੋਈ ਨਹੀਂ ਪਤਾ ਸਵੇਰੇ ਗੱਲ ਕਰ ਲਾਂਗੇ।
ਉਹ ਚੱਲ ਹੋ ਗਿਆ ਹੋਊਗਾ ਹੱਥ ਬਈ ਯਾਰ।
ਯਾਰ ਚੱਪ ਕਰੋ ਯਾਰ।
ਤੇ ਗੱਲ ਕਰਦੇ ਹੀ ਯਾਰ, ਤੁਹਾਡੇ ਨਾਲ ਗੱਲ ਨਹੀਂ ਬਈ ਤੁਹਾਡੇ ਨਾਲ ਗੱਲ ਹੀ ਨਹੀਂ ਫਿਰ ਤੁਸੀਂ ਆ ਬਈ ਯਾਰ, ਦੋ ਬੰਦੇ ਇਹਨਾਂ ਨੇ ਬਾਹਰੋਂ ਸੱਦੇ ਯਾਰ।
ਫਿਰ ਬਈ ਯਾਰ। ਬਈ ਇਹਨੇ ਫਿਰ ਯਾਰ ਬਈ
ਉਹ ਨਹੀਂ, ਕੋਈ ਗੱਲ ਨਹੀਂ, ਕੋਈ ਬੰਦਾ ਬਾਹਰੋਂ
ਬੰਦੇ ਬਾਹਰ।
ਨਹੀਂ ਯਾਰ, ਆਹ ਦੋ ਬੰਦੇ ਬਾਹਰੋਂ ਸੱਦੇ ਯਾਰ।
ਮੈਂ ਸੱਦ ਲੈਣਾ ਤੇ ਤੂੰ ਹੀ ਤੁਰਨ
ਪੰਚਾਇਤ ਦੇ ਵਿੱਚ ਸਾਰੀ ਗੱਲਬਾਤ ਆਪਾਂ ਕਰ ਲਾਂਗੇ, ਲੜਾਈ ਨਹੀਂ ਕਰੀਦੀ ਹੁੰਦੀ ਇਸ ਟਾਈਮ ਤੇ, ਠੀਕ ਹੈ ਕਿ ਨਹੀਂ?
ਆ ਬਾਈ ਬਥੇਰੀਆਂ ਪੰਚਾਇਤਾਂ ਦੀਆਂ ਗਿਆ ਲੰਡੂ ਪੰਜੂ ਪੰਚਾਇਤਾਂ।
ਅਸੀਂ ਤਾਂ ਤਾਏ ਦੇ ਕਹਿਣ ਤੇ ਪੰਚਾਇਤ ਤੇ ਜਾਣਾ ਵਾ, ਤਾਏ ਦੇ ਕਹਿਣ ਤੇ ਅਸੀਂ ਤਾਂ ਤਾਏ ਦੇ ਕਹਿੰਦੇ ਚੁੱਪ ਆ।
ਇਹਦਾ ਮਾਮਾ ਆ ਕੇ ਚੁੱਪ ਹੋ ਗਏ, ਦੱਸ ਦੇ।
ਅਸੀਂ ਤਾਏ ਦੇ ਤੁਹਾਨੂੰ
ਚੱਲ ਬਸ ਕੋਈ ਨਹੀਂ, ਚੁੱਪ ਕਰੋ, ਚੁੱਪ ਕਰੋ।
ਕੋਈ ਨਾ
ਵੀ ਵੇਖੇ ਤੋਂ ਡਰ
ਬਾਈ ਉਹਨਾਂ ਨੂੰ ਨਹੀਂ ਫੋਨ ਲਾਇਆ ਮੈਂ।
ਉਹ ਚੱਲ ਕੋਈ ਨਹੀਂ ਪੁੱਤਰੋ।
ਬਾਬਾ ਜੇ ਲਾ ਦਿੰਦਾ ਫੋਨ, ਇਹਦਾ ਐਂਬੂਲੈਂਸ ਚ ਪਾ ਕੇ ਲੈ ਕੇ ਜਾਣਾ ਪੈਣਾ ਸੀ।
ਨਹੀਂ ਨਹੀਂ ਯਾਰ, ਲਾਇਆ ਨਹੀਂ ਫੋਨ।
ਲੱਡੂ ਭਰਾਵਾ ਬਹੁਤ।
ਤੇ ਹੁਣ ਮੈਨੂੰ ਥੋੜਾ ਜਿਹਾ ਕੰਮ ਆ, ਠੀਕ ਆ?
ਕੋਈ
ਆਰਸੀ ਜੇ ਆਰਸੀ ਬਾਈ ਨੂੰ ਫੋਨ ਲਾ ਦਿੰਦਾ, ਪਟਾਕੇ ਪਾ ਦੇਣੇ
ਕੋਈ ਨਹੀਂ, ਕੋਈ ਉਹ ਕੋਈ ਨਹੀਂ ਪੁੱਤ, ਪੰਚਾਇਤ ਨਿਬੇੜਾਂਗੇ ਸਵੇਰੇ।
ਤੇਰੇ ਮਰੇ ਤਾਂ
ਕੋਈ ਨਹੀਂ, ਸ਼ਾਬਾਸ਼ ਜੀ, ਸ਼ਾਬਾਸ਼।
ਤੇਰੇ ਕਰਕੇ
ਚਲੋ ਪੁੱਤ, ਚਲੋ, ਮੈਨੂੰ ਕੰਮ ਆ ਥੋੜ੍ਹਾ ਜਿਹਾ।
ਆਏ ਭਰਾਵਾ ਜਵਾਕ ਜੀ ਬਸ ਐਵੇਂ ਲੜ ਪਏ ਸੀ ਖਾਮ ਖਾਈ, ਉਹ ਸਾਡੇ ਸ਼ੋਰ ਸੀਗੇ ਤੇ ਇੱਕ ਉਹ ਮੁੰਡੇ।
ਰੁਕ ਜੀ ਬਾਈ ਜੀ, ਗੱਲ ਸੁਣਿਆ ਮਾੜੀ ਜੀ।
ਹਾਂਜੀ।
ਆਪਾਂ ਇਹ ਜਿਹੜੇ ਮੁੰਡੇ ਹੁਣ ਲੜੇ ਸੀਗੇ, ਇਹਨਾਂ ਦਾ ਕੋਈ ਹੱਲ ਕਰਨਾ ਸਵੇਰੇ ਪੰਚਾਇਤ
ਯਾਰ ਸਾਡੇ ਹੀ ਸ਼ੋਰ ਸੀਗੇ ਬਾਈ, ਇਹ ਤਾਂ ਸਾਡੇ ਸ਼ੋਰ ਸੀਗੇ। ਚੱਲ ਕੋਈ ਨਾ, ਆਪਾਂ ਸਵੇਰੇ ਨਾ ਪੰਚਾਇਤ ਬੰਦੇ ਸੱਦ ਕੇ ਨਾ ਚਾਰ ਇਕੱਠੇ ਕਰਾਂਗੇ।
ਹਾਂਜੀ, ਹਾਂਜੀ, ਹਾਂਜੀ।
ਤੇ ਉੱਥੇ ਇਹਨਾਂ ਦਾ ਟਿਕਟ ਟਕਾ ਕਰਾ ਲਈਏ। ਮੂਰਖ ਲੈ ਮਾੜੀ ਜੀ ਗੱਲ ਪਿੱਛੇ ਲੜ ਪਏ, ਕਿਹੜੀ ਗੱਲ ਸੀਗੀ ਇਹ? ਹੈਂ? ਇਹ ਕੋਈ ਗੱਲਾਂ ਥੋੜੀ
ਕਿਉਂ ਹਨੇਰੇ ਦੇ ਵਿੱਚ ਇੱਕ ਦੂਜੇ ਦੇ ਕਿਸੇ ਦੇ ਮਾਰ ਦਿੰਦੇ। ਇਹਦੇ ਵਿੱਚ ਕਿਉਂ- ਹਾਂਜੀ, ਹਾਂਜੀ,
ਹਾਂ ਤੇ ਬਾਈ ਤੂੰ ਵੀ ਸਿਆਣਾ, ਚੱਲ ਮੈਂ ਵੀ ਸਿਆਣਾ ਸੀਗਾ ਤੇ ਚੱਲ ਆਪਾਂ ਆ ਕੇ ਚੱਲ ਇਹਨਾਂ ਦਾ ਕਿਰਾਂ ਟਿਕਟ ਟਕਾ ਕਰਾਤਾ ਤੇ ਸਵੇਰੇ ਮੇਰਾ ਬਾਈ ਨਾ ਤੂੰ ਆਦਾ ਬੰਦੇ ਇਕੱਠੇ ਕਰੀ ਦੋ, ਚੱਲ ਮੈਂ ਤੂੰ ਮੈਂ ਵੀ
ਹਾਂਜੀ। ਕੋਈ ਨਹੀਂ, ਸਵੇਰੇ ਮੈਨੂੰ ਤਾਂ ਕੰਮ ਆ ਵੈਸੇ।
ਅੱਛਾ ਅੱਛਾ।
ਤੇ ਮੈਂ ਕੋਈ ਬੰਦਾ ਨਾਲ ਹੋਰ ਭੇਜ ਦੂੰਗਾ ਸਿਆਣਾ।
ਚੱਲ ਠੀਕ ਹੈ ਬਾਈ।
ਠੀਕ ਹੈ ਜੀ।
ਭੇਜ ਦੀ, ਭੇਜ ਦੀ, ਕੋਈ ਗੱਲ ਨਹੀਂ।
ਤੁਸੀਂ ਸਿਆਣੇ ਬੰਦੇ ਇਹਨਾਂ ਦਾ ਹੱਲ ਕਰਕੇ ਨਿਬੇੜ ਦਿਓ।
ਟਕਾ ਕਰਾਵਾਂਗੇ ਕਰਾਵਾਂਗੇ ਬਾਈ, ਟਕਾ ਕਰਾਵਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਬਾਈ ਉਹ।